ਉੱਥੇ ਬੇਟੇ ਦੇ ਆਨੰਦ ਕਾਰਜ ਤੇ ਨਛੱਤਰ ਸਿੰਘ ਨੇ ਆਪ, ਸਟੈਂਡਰਡ ਕੰਬਾਈਨ ਦੇ ਮਾਲਕ ਨੇ ਆਪ ਖਲੋ ਕੇ ਸੰਗਤ ਵਿੱਚ, ਬਰਾਤ ਦੇ ਵਿੱਚ ਆਪ ਬਚਨ ਸੁਣਾਇਆ ਮਹਾਰਾਜ ਦੀ ਹਜ਼ੂਰੀ 'ਚ। ਕਹਿੰਦਾ ਵੀ ਅਸੀਂ ਬੈਂਕਰਪਟ ਹੋ ਗਏ ਸੀ, ਜਿਹਨੂੰ ਆਪਾਂ ਕਹਿੰਦੇ ਦਿਵਾਲੀਏ ਹੋ ਗਏ ਸੀ, ਬਿਲਕੁਲ ਖਤਮ ਹੋ ਗਿਆ ਸੀ ਸਭ ਕੁਝ। ਚਾਰੇ ਪਾਸਿਓਂ ਦਰਵਾਜ਼ੇ ਬੰਦ ਹੋ ਗਏ ਸੀ, ਕਿਸੇ ਪਾਸਿਓਂ ਇੱਕ ਰੋਕੜਾ ਨਹੀਂ ਸੀ ਮਿਲਦਾ। ਕਹਿੰਦਾ ਮੇਰੇ ਮਨ 'ਚ ਆਵਾਜ਼ ਆਈ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉਹੀ ਹੈ, ਹੁਣ ਕਿਹੜਾ ਕਿਤੇ ਗਏ ਆ। ਉਹ ਮੱਖਣ ਸਾਹ, ਅੱਜ ਮੈਂ ਉਹੀ ਮੱਖਣ ਸਾਹ, ਮੇਰਾ ਬੇੜਾ ਡੁੱਬ ਰਿਹਾ ਕਾਰੋਬਾਰ। ਉਹ ਊਂ ਜਹਾਜ਼ ਸੀ, ਬੇੜਾ ਸੀ, ਅੱਜ ਮੇਰਾ ਕਾਰੋਬਾਰ ਦਾ ਬੇੜਾ, ਕਿਸੇ ਦਾ ਘਰ ਦਾ ਬੇੜਾ, ਕਿਸੇ ਦਾ ਪਰਿਵਾਰ ਦਾ ਬੇੜਾ, ਕਿਸੇ ਦਾ ਕੋਈ ਬੇੜਾ, ਕਿਸੇ ਦਾ ਕੋਈ ਬੇੜਾ। ਗਲ 'ਚ ਪੱਲਾ ਪਾਇਆ, ਕਹਿੰਦਾ ਮੈਂ ਨੰਗੇ ਚਰਨੀ ਗੱਡੀ 'ਚ ਬਹਿ ਕੇ ਬਾਬਾ ਬਕਾਲੇ ਦੀ ਧਰਤੀ ਤੇ ਭੋਰਾ ਸਾਹਿਬ ਜਾ ਕੇ ਅਰਦਾਸ ਕੀਤੀ ਵੀ ਹੇ ਗੁਰੂ ਤੇਗ ਬਹਾਦਰ ਸਾਹਿਬ, ਮੈਂ ਅੱਜ ਦਾ ਮੱਖਣ ਸਾਹ, ਮੈਂ ਮੱਖਣ ਸਾਹ ਦੇ ਚਰਨਾਂ ਦੀ ਧੂੜ ਦੇ ਕਿਣਕੇ ਬਰਾਬਰ ਵੀ ਨਹੀਂ ਸਤਿਗੁਰੂ, ਪਰ ਇੱਕ ਸਮਾਨਤਾ ਵੀ ਉਹਦਾ ਵੀ ਬੇੜਾ ਡੁੱਬਦਾ ਸੀ, ਮੇਰਾ ਵੀ ਕਾਰੋਬਾਰ ਦਾ ਬੇੜਾ ਡੁੱਬ ਚੁੱਕਿਆ। ਉਹਦਾ ਤਾਂ ਡੁੱਬਦਾ ਸੀ, ਮੇਰਾ ਡੁੱਬ ਗਿਆ। ਤੇ ਸਤਿਗੁਰੂ ਦੁਨੀਆ ਨੇ ਸਾਰੀ ਨੇ ਹੱਥ ਖੜੇ ਕਰ ਦਿੱਤੇ, ਕੋਈ ਸਹਾਇਤਾ ਨਹੀਂ ਕਰਦਾ। ਮੈਂ ਸਾਰੇ ਦਰਵਾਜ਼ੇ ਜਦੋਂ ਬੰਦ ਹੋ ਗਏ, ਉਦੋਂ ਹੁਣ ਤੁਹਾਡੇ ਦਰਵਾਜ਼ੇ ਤੇ ਆਇਆ, ਸਗਲ ਦਵਾਰ ਕੋ ਛਾੜ ਕੇ ਹੁਣ ਤੁਹਾਡੇ ਦੁਆਰੇ ਤੇ ਆਇਆ। ਮਹਾਰਾਜ ਚਲੋ ਜੋ ਉਹਨਾਂ ਨੇ ਅਰਦਾਸ ਕੀਤੀ, ਉਹਨਾਂ ਨੇ ਦੱਸਿਆ ਨਹੀਂ ਵੀ ਮੈਂ ਕੀ ਭੇਟਾ ਕਰਾਂਗਾ। ਤੇ ਸਤਿਗੁਰੂ ਮਹਾਰਾਜ ਕੋਈ ਭੇਟਾ ਦੇ ਭੁੱਖੇ ਨਹੀਂ ਹਨ, ਉਹ ਤਾਂ ਭਾਵ ਨਹੀਂ ਭਗਤ ਭਾਏ ਕੌਡੀ ਅਗਰ ਭਾਵ ਰੱਖ। ਸਤਿਗੁਰੂ ਸਾਰੇ ਖਜ਼ਾਨੇ ਖੋਲ ਦਿੰਦੇ ਜੇ ਕੌਡੀ ਵੀ ਕੋਈ ਭੇਟਾ ਰੱਖਦਾ। ਕੋਈ ਭੇਟਾ ਨਾਲ ਗੱਲ ਨਹੀਂ, ਇਹ ਤਾਂ ਭਾਵਨਾ ਦੀ ਗੱਲ। ਉਹਨਾਂ ਦੇ ਦੱਸਣ ਦੀ ਗੱਲ ਆ। ਮਹਾਰਾਜ ਦੀ ਹਜ਼ੂਰੀ 'ਚ ਉਹਨਾਂ ਨੇ ਕਿਹਾ, ਕਹਿੰਦੇ ਵੀ ਸਿੰਘ ਸਾਹਿਬ ਸੰਗਤ 'ਚ ਕਿਹਾ ਕਰੋ। ਕਹਿੰਦੇ ਜਦੋਂ ਮੈਂ ਵਾਪਸ ਮੁੜਿਆ ਨਾ, ਮੈਨੂੰ ਉਸੇ ਵੇਲੇ ਫੋਨ ਆਉਣੇ ਸ਼ੁਰੂ ਹੋ ਗਏ, ਆਰਡਰ ਆਉਣੇ ਸ਼ੁਰੂ ਹੋ ਗਏ। ਉਦੋਂ ਕਹਿੰਦੇ ਅਸੀਂ ਦਿਵਾਲੀਏ ਸੀ, ਬੈਂਕਰਪਟ ਸੀ। ਅੱਜ ਕਹਿੰਦਾ ਮੈਨੂੰ ਐ ਨਹੀਂ ਪਤਾ ਵੀ ਕਿੰਨਾ ਕੁ ਖਜ਼ਾਨਾ ਸਤਿਗੁਰੂ ਦਾ। ਅੱਜ ਵਿਦੇਸ਼ਾਂ 'ਚ ਵੀ ਕਹਿੰਦਾ ਬਖਸ਼ਿਸ਼ਾਂ ਨਾਲ ਸਾਰਾ ਕਾਰੋਬਾਰ ਚੱਲਦਾ। ਸਿੱਖੋ, ਉਹ ਗੁਰੂ ਤੇਗ ਬਹਾਦਰ ਜਿਹੜਾ ਪਸ਼ੂ ਪ੍ਰੇਤ ਮੁਗਧ ਕੋ ਤਾਰੇ ਪਾਹਨ ਪਾਰੇ ਉਤਾਰੇ। ਪਸ਼ੂਆਂ ਨੂੰ ਮੁਕਤ ਕੀਤਾ, ਪ੍ਰੇਤਾਂ ਨੂੰ ਮੁਕਤ ਕੀਤਾ, ਕੀਤਾ ਨਹੀਂ ਦਿੱਲੀ ਦੀ ਹਵੇਲੀ ਵਿੱਚ।